ਲੈ ਵੀ ਮਿੱਤਰੋ, ਨਰਮਾ ਹੋ ਗਿਆ ਆਪਣਾ ਵਾ ਕਮਾਲ, ਪੂਰਾ ਵਧੀਆ ਚੱਕਿਆ ਫਲ, ਫੁੱਲ ਬੂਕੀ ਬਹੁਤ ਚੱਕਿਆ ਵੀ, ਫਲ ਬਹੁਤ ਚੱਕਿਆ ਨਰਮੇ। ਹਾਂ। ਨਰਮਾ ਹੋ ਗਿਆ ਆਪਣਾ ਪੂਰਾ ਸਿਰੇ ਦਾ, ਜਿਹਨੂੰ ਕਹਿੰਦੇ ਸਿਰੇ ਦਾ ਨਰਮਾ ਉਹ ਹੈ ਜਮਾ ਚੋਟੀ ਦਾ ਨਰਮਾ। ਦੇਖਣ ਨੂੰ ਪਹਿਲਾਂ ਤਾਂ ਬਿਰਲਾ ਜਾਂ ਕਮਜ਼ੋਰ ਜਿਹਾ ਲੱਗਦਾ ਸੀ ਤੇ ਹੁਣ ਭਰ ਗਿਆ ਖੇਤ ਜਮਾ। ਆ ਇੱਥੇ ਕੀ ਪਿਆ? ਇੱਧਰ ਹੈਗਾ ਕੁਛ? ਉਹ ਹੁਣ ਟਰੈਕਟਰ ਟਰਾਲੀ ਤੂੜੀ ਦੇ ਧਾੜੇ ਕੋਲੇ ਨਰਮਾ ਗੁੱਡਦੇ ਸੀ, ਇਹਨਾਂ ਨੂੰ ਚਾਹ ਫੜਾਉਣ ਆਏ ਸੀ। ਮੈਂ ਕਿਹਾ ਨਾਲ ਇੱਕ ਅੱਧਾ ਸ਼ਾਟ ਹੀ ਲੈ ਲਈਏ। ਨਰਮਾ ਵਧੀਆ ਹੈ, ਸੋਹਣਾ ਲੱਗਦਾ ਹੈ। ਚੱਲ ਕੇ ਨਾ ਚੱਲੀਏ। ਆ ਸੀਲਿਆ ਥੋੜਾ ਜਿਹਾ ਇੱਥੇ ਜ਼ਿਆਦੇ ਨੇੜੇ ਲਾਤਾ ਸੀ। ਬਹੁਤ ਟੌਪ ਦਾ ਨਰਮਾ। ਆ ਗਿਆ ਮੈਂ, ਆ ਗਿਆ। ਚੱਲਦੇ ਆ ਭਾਈ ਹੁਣ ਚਾਹ ਫੜਾ ਕੇ ਮੁੜ ਚੱਲੇ। ਆ ਗਿਆ, ਆ ਗਿਆ, ਭੱਜ ਕੇ ਡੀਟੀ ਰੋਡ ਤੇ ਚੜ੍ਹੀਏ। ਹਾਂ ਦੇਖ, ਆਹ ਸੀ ਨਰਮਾ ਇੱਕ ਆਪੇ ਵਿਹਲੇ ਵਾਹਣ ਚੱਲਿਆ ਸੰਦੀਪ। ਚੱਲ ਬਈ ਲਾਈਏ ਸੀਪਾ। ਓ ਤੇਰੀ।